ਹੈਲੋ ਦੋਸਤੋ, ਅੱਜ ਅਸੀਂ ਤੁਹਾਨੂੰ ਬਣਾਉਣੀ ਸਿਖਾਵਾਂਗੇ ਡਬਲ ਫਲੇਵਰ ਵਾਲੀ ਬਰਫੀ, ਜੋ ਕਿ ਬਣਾਉਣ ਵਿੱਚ ਬਹੁਤ ਜ਼ਿਆਦਾ ਆਸਾਨ ਹੁੰਦੀ ਹੈ, ਜਿਸ ਨੂੰ ਕਿ ਤੁਸੀਂ ਬਹੁਤ ਸਿੰਪਲ ਤੇ ਸਾਦੇ ਤਰੀਕੇ ਦੇ ਨਾਲ ਘਰ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ। ਜਿਸ ਨੂੰ ਬਣਾਉਣ ਦੇ ਲਈ ਕੋਈ ਬਹੁਤੀਆਂ ਚੀਜ਼ਾਂ ਦੀ ਸਾਨੂੰ ਜ਼ਰੂਰਤ ਨਹੀਂ ਪੈਂਦੀ। ਸਿਰਫ ਜੇਕਰ ਤੁਹਾਡੇ ਘਰ ਦੋ ਚੀਜ਼ਾਂ ਹੈਗੀਆਂ ਨੇ ਤਾਂ ਤੁਸੀਂ ਬਹੁਤ ਆਸਾਨੀ ਨਾਲ ਇਹ ਬਰਫੀ ਬਣਾ ਕੇ ਤਿਆਰ ਕਰ ਸਕਦੇ ਹੋ। ਜੇਕਰ ਤੁਸੀਂ ਇਸ ਬਰਫੀ ਨੂੰ ਬਣਾਉਣਾ ਸਿੱਖਣਾ ਚਾਹੁੰਦੇ ਹੋ ਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਿਓ, ਕਿਤੋਂ ਵੀ ਵੀਡੀਓ ਨੂੰ ਸਕਿਪ ਨਾ ਕਰਿਓ। ਇਸ ਬਰਫੀ ਨੂੰ ਅੱਜ ਅਸੀਂ ਤੁਹਾਨੂੰ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਬਣਾਉਣਾ ਸਿਖਾਵਾਂਗੇ, ਜਿਸ ਦੇ ਵਿੱਚ ਕਿ ਅਸੀਂ ਕੋਈ ਵੀ ਇਸ ਤਰ੍ਹਾਂ ਦੀ ਬਾਜ਼ਾਰੂ ਚੀਜ਼ ਦਾ ਇਸਤੇਮਾਲ ਨਹੀਂ ਕਰਨਾ, ਬਿਲਕੁਲ ਘਰ ਦੀਆਂ ਚੀਜ਼ਾਂ ਤੇ ਹੀ ਅਸੀਂ ਤੁਹਾਨੂੰ ਬਰਫੀ ਬਣਾਉਣੀ ਸਿਖਾਵਾਂਗੇ। ਸਭ ਤੋਂ ਪਹਿਲਾਂ ਜੀ ਅਸੀਂ ਲੈ ਲੈਣਾ ਹੈ ਦੁੱਧ। ਦੁੱਧ ਨੂੰ ਅਸੀਂ ਕੜਾਹੀ 'ਚ ਪਾ ਕੇ ਇਸ ਨੂੰ ਥੋੜ੍ਹਾ ਜਿਹਾ ਅਸੀਂ ਸਖਤ ਜਿਹਾ ਇਸ ਦਾ ਖੋਆ ਬਣਾਵਾਂਗੇ। ਜੇਕਰ ਤੁਸੀਂ ਖੋਆ ਪਹਿਲਾਂ ਤੋਂ ਕੱਢ ਕੇ ਰੱਖਿਆ ਹੈ ਤਾਂ ਤੁਸੀਂ ਉਹ ਖੋਆ ਇਸ ਦੇ ਵਿੱਚ ਮਿਕਸ ਕਰ ਸਕਦੇ ਹੋ। ਜੇਕਰ ਤੁਹਾਡੇ ਕੋਲ ਨਹੀਂ ਹੈ ਤੇ ਤੁਸੀਂ ਦੁੱਧ ਤੋਂ ਖੋਆ ਬਣਾਉਣਾ ਹੈ ਤੇ ਦੁੱਧ ਦੀ ਕੁਆਂਟਿਟੀ ਫਿਰ ਤੁਹਾਨੂੰ ਜ਼ਿਆਦਾ ਲੈਣੀ ਪਵੇਗੀ। ਅਸੀਂ ਦੁੱਧ ਇਸ ਲਈ ਘੱਟ ਲਿਆ ਹੈ ਕਿਉਂਕਿ ਸਾਡੇ ਕੋਲ ਕੱਢਿਆ ਹੋਇਆ ਖੋਆ ਪਹਿਲਾਂ ਤੋਂ ਰੱਖਿਆ ਹੋਇਆ ਹੈਗਾ। ਅਸੀਂ ਖੋਆ ਪਹਿਲਾਂ ਹੀ ਕੱਢ ਲਿਆ ਸੀ, ਇਸ ਲਈ ਅਸੀਂ ਹੁਣ ਇਸ ਦੇ ਵਿੱਚ ਘੱਟ ਦੁੱਧ ਪਾ ਕੇ ਦੁੱਧ ਨੂੰ ਉਬਾਲ ਆਉਣ 'ਤੇ ਅਸੀਂ ਇਸ ਦੇ ਵਿੱਚ ਖੋਆ ਐਡ ਕਰ ਦੇਵਾਂਗੇ ਅਤੇ ਇਸ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਜਦੋਂ ਤੱਕ ਸਾਡਾ ਦੁੱਧ ਚੰਗੀ ਤਰ੍ਹਾਂ ਗਰਮ ਨਾ ਹੋਵੇ ਉਸ ਤੋਂ ਪਹਿਲਾਂ ਅਸੀਂ ਇਸ ਦੇ ਵਿੱਚ ਖੋਆ ਮਿਕਸ ਨਹੀਂ ਕਰਨਾ, ਕਿਉਂਕਿ ਜਦੋਂ ਅਸੀਂ ਖੋਆ ਪਹਿਲਾਂ ਠੰਡੇ ਦੁੱਧ ਦੇ ਵਿੱਚ ਮਿਕਸ ਕਰ ਦਿੰਦੇ ਹਾਂ ਅਤੇ ਸਾਡਾ ਖੋਆ ਦੁੱਧ ਦੇ ਵਿੱਚ ਮਿਕਸ ਹੋਣ ਵਿੱਚ ਕਾਫੀ ਕਾਫੀ ਜ਼ਿਆਦਾ ਟਾਈਮ ਲੱਗ ਜਾਂਦਾ ਹੈ ਅਤੇ ਕਾਫੀ ਜ਼ਿਆਦਾ ਮੁਸ਼ਕਿਲ ਆਉਂਦੀ ਆ। ਤਾਂ ਇਸ ਲਈ ਤੁਸੀਂ ਪਹਿਲਾਂ ਦੁੱਧ ਨੂੰ ਉਬਾਲ ਦੇ ਦੇਣੀ ਹੈ। ਜਦੋਂ ਦੁੱਧ ਨੂੰ ਇੱਕ ਉਬਾਲ ਆ ਜਾਵੇ ਤੇ ਫਿਰ ਤੁਸੀਂ ਉਸ ਦੇ ਵਿੱਚ ਖੋਆ ਐਡ ਕਰ ਦੇਣਾ ਹੈ। ਖੋਆ ਕੱਢਣ ਦੇ ਲਈ ਜ਼ਿਆਦਾ ਫੈਟ ਵਾਲਾ ਦੁੱਧ ਲੈਣਾ ਚਾਹੀਦਾ ਹੈ। ਘੱਟ ਫੈਟ ਵਾਲੇ ਦੁੱਧ 'ਤੇ ਸਾਡਾ ਖੋਆ ਚੰਗੀ ਤਰ੍ਹਾਂ ਨਹੀਂ ਨਿਕਲਦਾ ਅਤੇ ਬਰਫੀ ਜੰਮਣ ਦੇ ਵਿੱਚ ਵੀ ਸਾਨੂੰ ਦਿੱਕਤ ਇਹੀ ਆਉਂਦੀ ਹੈ, ਕਿਉਂਕਿ ਉਸ ਦੇ ਵਿੱਚ ਘੀ ਦੀ ਮਾਤਰਾ ਬਹੁਤ ਜ਼ਿਆਦਾ ਘੱਟ ਹੁੰਦੀ ਹੈ। ਜੇਕਰ ਤੁਸੀਂ ਜ਼ਿਆਦਾ ਫੈਟ ਵਾਲਾ ਦੁੱਧ ਲੈਂਦੇ ਹੋ ਤਾਂ ਉਸ ਵਿੱਚ ਘੀ ਵਗੈਰਾ ਪਾਉਣ ਦੀ ਕੋਈ ਜ਼ਰੂਰਤ ਨਹੀਂ ਹੁੰਦੀ, ਅਤੇ ਇਸ ਲਈ ਅਸੀਂ ਫੁੱਲ ਫੈਟ ਵਾਲਾ ਦੁੱਧ ਲਿਆ ਹੈ, ਜਿਸ ਦੇ ਵਿੱਚ ਕਿ ਸਾਨੂੰ ਘੀ ਵਗੈਰਾ ਪਾਉਣ ਦੀ ਕੋਈ ਜ਼ਰੂਰਤ ਨਹੀਂ ਪਵੇਗੀ। ਅਤੇ ਇਸ ਤਰ੍ਹਾਂ ਇਸ ਨੂੰ ਅਸੀਂ ਸਖਤ ਕਰ ਲੈਣਾ ਹੈ। ਇਸ ਦਾ ਅਸੀਂ ਖੋਆ ਬਣਾ ਲੈਣਾ ਹੈ। ਇਸ ਨੂੰ ਥੋੜ੍ਹਾ ਟਾਈਮ ਅਸੀਂ ਹੋਰ ਸੇਕ ਲਵਾਵਾਂਗੇ। ਹਜੇ ਦੇਖੋ ਦੁੱਧ ਚੰਗੀ ਤਰ੍ਹਾਂ ਸਖਤ ਨਹੀਂ ਹੋਇਆ, ਬਹੁਤ ਜ਼ਿਆਦਾ ਪਾਣੀ ਦੀਆਂ ਭਾਫਾਂ ਇਸ ਦੇ ਵਿੱਚੋਂ ਨਿਕਲ ਰਹੀਆਂ ਨੇ ਅਤੇ ਇਸ ਨੂੰ ਅਸੀਂ ਚੰਗੀ ਤਰ੍ਹਾਂ ਸਖਤ ਕਰ ਲੈਣਾ ਹੈ। ਬਟ ਸਾਡਾ ਖੋਆ ਅੱਧੇ ਤੋਂ ਜ਼ਿਆਦਾ ਨਿਕਲ ਚੁੱਕਾ ਹੈ ਅਤੇ ਇਸ ਦੇ ਵਿੱਚ ਹੁਣ ਬਹੁਤਾ ਜ਼ਿਆਦਾ ਸਮਾਂ ਸਾਨੂੰ ਨਹੀਂ ਲੱਗੇਗਾ। ਅਤੇ ਉਸ ਤੋਂ ਪਹਿਲਾਂ ਹੀ ਅਸੀਂ ਇਸ ਦੇ ਵਿੱਚ ਮਿਕਸ ਕਰਾਂਗੇ ਖੰਡ, ਕਿਉਂਕਿ ਜਦੋਂ ਅਸੀਂ ਖੰਡ ਖੋਆ ਪੂਰਾ ਨਿਕਲਣ 'ਤੇ ਪਾਉਂਦੇ ਹਾਂ ਅਤੇ ਖੰਡ ਪਾਣੀ ਛੱਡ ਦਿੰਦੀ ਹੈ ਅਤੇ ਉਸ ਦੇ ਬਾਅਦ 'ਚ ਸਾਡੀ ਜਿਹੜੀ ਬਰਫੀ ਆ ਉਹ ਨਹੀਂ ਜੰਮਦੀ ਹੈਗੀ। ਇਸ ਲਈ ਸਾਨੂੰ ਜਦੋਂ ਸਾਨੂੰ ਇੰਝ ਲੱਗੇ ਕਿ ਖੋਆ ਨਿਕਲਣ ਵਾਲਾ ਹੈ, ਉਸੇ ਟਾਈਮ ਹੀ ਇਸ ਦੇ ਵਿੱਚ ਖੰਡ ਅਸੀਂ ਮਿਕਸ ਕਰ ਦੇਵਾਂਗੇ, ਤਾਂ ਜੋ ਜੋ ਵੀ ਪਾਣੀ ਛੱਡੇ ਖੰਡ, ਉਹ ਪਾਣੀ ਨਾਲ ਦੀ ਨਾਲ ਉੱਡ ਜਾਵੇ। ਇਸ ਤਰ੍ਹਾਂ ਅਸੀਂ ਕਦੇ ਵੀ ਕੜਾਹੀ ਨੂੰ ਚੁੱਲ੍ਹੇ ਦੇ ਉੱਪਰੋਂ ਉਤਾਰ ਕੇ ਅਸੀਂ ਖੰਡ ਇਸ ਦੇ ਵਿੱਚ ਮਿਕਸ ਨਹੀਂ ਕਰਨੀ। ਜੇਕਰ ਆਪਾਂ ਇਸ ਤਰ੍ਹਾਂ ਕਰਦੇ ਹਾਂ ਤਾਂ ਸਾਡੀ ਜਿਹੜੀ ਬਰਫੀ ਆ ਉਹ ਨਹੀਂ ਜੰਮਦੀ। ਅਤੇ ਖੰਡ ਪਾਉਣ ਤੋਂ ਬਾਅਦ ਅਸੀਂ ਦਸ ਪੰਦਰਾਂ ਮਿੰਟ ਉਸ ਨੂੰ ਹੋਰ ਸੇਕ ਲਵਾ ਲੈਣਾ ਹੈ, ਤਾਂ ਜੋ ਇਸ ਦੇ ਵਿੱਚੋਂ ਚੰਗੀ ਤਰ੍ਹਾਂ ਪਾਣੀ ਬਾਹਰ ਹੋ ਜਾਵੇ। ਅਤੇ ਇੰਨਾ ਕਰਨ ਤੋਂ ਬਾਅਦ ਅਸੀਂ ਇਸ ਖੋਏ ਨੂੰ ਅੱਧਾ ਅੱਧਾ ਕਰ ਲਵਾਂਗੇ। ਅੱਧਾ ਅਸੀਂ ਖੋਆ ਕਿਸੇ ਬਰਤਨ ਦੇ ਵਿੱਚ ਕੱਢ ਕੇ ਰੱਖ ਲਵਾਂਗੇ ਅਤੇ ਅੱਧਾ ਅਸੀਂ ਕੜਾਹੀ ਦੇ ਵਿੱਚ ਰਹਿਣ ਦੇਵਾਂਗੇ। ਲਓ ਜੀ, ਅਸੀਂ ਅੱਧਾ ਖੋਆ ਅਲੱਗ ਬਰਤਨ ਦੇ ਵਿੱਚ ਕੱਢ ਲਿਆ ਅਤੇ ਅਸੀਂ ਅੱਧਾ ਇਸ ਦੇ ਵਿੱਚ ਛੱਡਿਆ ਅਤੇ ਹੁਣ ਅਸੀਂ ਅੱਧੇ ਦੇ ਵਿੱਚ ਮਿਕਸ ਕਰ ਦੇਣਾ ਜੀ ਗ੍ਰੀਨ ਕਲਰ। ਕਲਰ ਅਸੀਂ ਕਾਫੀ ਥੋੜ੍ਹਾ ਇਸ ਦੇ ਵਿੱਚ ਪਾਇਆ ਹੈ। ਪਹਿਲਾਂ ਅਸੀਂ ਮਿਕਸ ਕਰਕੇ ਦੇਖਾਂਗੇ ਕਿ ਇਹ ਕਲਰ ਇਨਫ ਹੈ ਜਾਂ ਨਹੀਂ। ਅਤੇ ਵੇਖੋ, ਜ਼ਿਆਦਾ ਕਲਰ ਨਹੀਂ ਹੋਇਆ ਅਤੇ ਇਹ ਕਲਰ ਇਸ ਦੇ ਵਿੱਚ ਬਹੁਤ ਥੋੜ੍ਹਾ ਹੈ, ਇਸ ਲਈ ਅਸੀਂ ਇਹੀ ਗ੍ਰੀਨ ਕਲਰ ਇਸ ਦੇ ਵਿੱਚ ਥੋੜ੍ਹਾ ਜਿਹਾ ਹੋਰ ਮਿਕਸ ਕਰ ਦੇਵਾਂਗੇ। ਉਂਝ ਤੇ ਜਦੋਂ ਆਪਾਂ ਕੋਈ ਬਰਫੀ ਬਣਾਉਂਦੇ ਹਾਂ ਤਾਂ ਅਸੀਂ ਪਾਣੀ ਦੇ ਵਿੱਚ ਘੋਲ ਕੇ ਰੰਗ ਉਸ ਦੇ ਵਿੱਚ ਪਾ ਲੈਂਦੇ ਹਾਂ, ਬਟ ਸਾਨੂੰ ਖੋਏ ਦੀ ਬਰਫੀ ਦੇ ਵਿੱਚ ਇਸ ਤਰ੍ਹਾਂ ਕਦੇ ਨਹੀਂ ਕਰਨਾ, ਕਿਉਂਕਿ ਖੋਏ ਦੇ ਵਿੱਚੋਂ ਤਾਂ ਬਹੁਤ ਮਿਹਨਤ ਲਗਾ ਕੇ ਅਸੀਂ ਪਾਣੀ ਅਲੱਗ ਕੀਤਾ ਹੁੰਦਾ ਹੈਗਾ ਅਤੇ ਖੋਆ ਕੱਢਿਆ ਹੁੰਦਾ ਸੀ, ਇਸ ਲਈ ਅਸੀਂ ਇਹ ਕਲਰ ਇਸ ਦੇ ਵਿੱਚ ਇਸੇ ਤਰ੍ਹਾਂ ਐਡ ਕਰ ਦੇਵਾਂਗੇ। ਹੁਣ ਜਿਹੜਾ ਕਲਰ ਹੈ ਉਹ ਦੇਖੋ ਇਨਫ ਹੈ ਅਤੇ ਅਸੀਂ ਕੜਾਹੀ ਜਿਹੜੀ ਅੱਗ 'ਤੇ ਰੱਖੀ ਹੋਈ ਹੈ, ਇਸ ਲਈ ਰੰਗ ਜਿਹੜਾ ਚੰਗੀ ਤਰ੍ਹਾਂ ਨਿਕਲ ਆਵੇਗਾ। ਜੇਕਰ ਅਸੀਂ ਠੰਡੇ ਖੋਏ ਦੇ ਵਿੱਚ ਰੰਗ ਐਡ ਕਰਾਂਗੇ ਅਤੇ ਅਸੀਂ ਕਿੰਨਾ ਵੀ ਰੰਗ ਉਸ ਦੇ ਵਿੱਚ ਪਾ ਦਈਏ, ਇਹ ਜ਼ਿਆਦਾ ਰੰਗ ਨਹੀਂ ਦਿੰਦਾ, ਘੱਟ ਹੀ ਰਹੇਗਾ ਅਤੇ ਇਸ ਲਈ ਸਾਨੂੰ ਗਰਮ ਗਰਮ ਦੇ ਵਿੱਚ ਹੀ ਕਲਰ ਐਡ ਕਰ ਦੇਣਾ ਚਾਹੀਦਾ ਹੈ। ਲਓ ਜੀ, ਕਲਰ ਸਾਡਾ ਵਧੀਆ ਹੋ ਗਿਆ ਅਤੇ ਹੁਣ ਅਸੀਂ ਇਸ ਨੂੰ ਕਿਸੇ ਅਲੱਗ ਬਰਤਨ ਦੇ ਵਿੱਚ ਕੱਢ ਦੇਵਾਂਗੇ। ਜੇ ਲਓ ਜੀ, ਅਸੀਂ ਕੱਢ ਦਿੱਤਾ ਇਸ ਨੂੰ ਥਾਲ ਦੇ ਵਿੱਚ, ਇਹ ਠੰਡਾ ਵੀ ਹੋ ਜਾਵੇਗਾ ਅਤੇ ਬਚਿਆ ਹੋਇਆ ਅਸੀਂ ਖੋਆ ਦੁਬਾਰਾ ਤੋਂ ਕੜਾਹੀ ਦੇ ਵਿੱਚ ਪਾਵਾਂਗੇ ਅਤੇ ਹੁਣ ਅਸੀਂ ਇਸ ਦੇ ਵਿੱਚ ਥੋੜ੍ਹਾ ਜਿਹਾ ਪਾਵਾਂਗੇ ਰੈੱਡ ਕਲਰ। ਦੇਖੋ ਜੀ, ਰੈੱਡ ਕਲਰ ਅਸੀਂ ਪਹਿਲਾਂ ਹੀ ਜ਼ਿਆਦਾ ਪਾ ਦਿੱਤਾ ਅਤੇ ਵੇਖਣ ਵਿੱਚ ਹੀ ਪਤਾ ਲੱਗ ਰਿਹਾ ਕਿ ਰੈੱਡ ਕਲਰ ਕਾਫੀ ਹੈ ਇਸ ਦੇ ਵਿੱਚ, ਇਸ ਦੀ ਸਾਨੂੰ ਹੋਰ ਜ਼ਰੂਰਤ ਨਹੀਂ ਪਵੇਗੀ।
ਲਓ ਜੀ, ਇਸ ਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਤੇ ਮਿਕਸ ਕਰਦੇ ਕਰਦੇ ਇਸ ਨੂੰ ਸੇਕ ਤੇ ਹੀ ਰੱਖਣਾ ਹੈ। ਸੇਕ ਤੋਂ ਅਸੀਂ ਇਸ ਨੂੰ ਅਲੱਗ ਨਹੀਂ ਕਰਨਾ ਤੇ ਖੋਆ ਅਸੀਂ ਕਲਰ ਪਾਉਣ ਤੋਂ ਪਹਿਲਾਂ ਹੀ ਠੰਡਾ ਨਹੀਂ ਕਰ ਲੈਣਾ। ਤੇ ਇਹ ਜਦੋਂ ਅਸੀਂ ਕਲਰ ਪਾਉਂਦੇ ਹਾਂ ਤਾਂ ਸਾਨੂੰ ਪੰਜ ਚਾਰ ਮਿੰਟ ਕੜਾਹੀ ਦੇ ਵਿੱਚ ਸੇਕ ਇਸ ਨੂੰ ਜ਼ਰੂਰ ਲਗਵਾਉਣਾ ਚਾਹੀਦਾ ਹੈ, ਤਾਂ ਜੋ ਸਾਡੀ ਬਰਫੀ ਵਧੀਆ ਬਣੇ ਤੇ ਇਸ ਦਾ ਕਲਰ ਤੇ ਘੀ ਦੋਵੇਂ ਉੱਪਰ ਆ ਜਾਣ। ਤੇ ਹੁਣ ਅਸੀਂ ਲਵਾਂਗੇ ਜੀ ਇੱਕ ਚੌਰਸ ਡੱਬਾ। ਤੁਸੀਂ ਕੁਝ ਵੀ ਲੈ ਸਕਦੇ ਹੋ ਤੁਹਾਡੇ ਘਰ ਦੇ ਵਿੱਚ, ਚੌਰਸ, ਗੋਲ, ਤੁਸੀਂ ਪਲੇਟ, ਥਾਲ ਜਿਸ ਦੇ ਵਿੱਚ ਵੀ ਜਮਾਉਣੀ ਹੈ। ਤੇ ਉਸ ਦੇ ਵਿੱਚ ਆਪਾਂ ਲਗਾ ਦੇਣਾ ਹੈ ਜੀ ਥੋੜ੍ਹਾ ਥੋੜ੍ਹਾ ਘੀ, ਬਿਲਕੁਲ ਥੋੜ੍ਹਾ ਥੋੜ੍ਹਾ, ਨਾ ਮਾਤਰ ਜਿਹਾ ਘੀ। ਨਹੀਂ ਵੀ ਤੁਸੀਂ ਲਗਾਓਗੇ ਤਾਂ ਵੀ ਕੋਈ ਵੱਡੀ ਗੱਲ ਨਹੀਂ ਹੁੰਦੀ। ਤੇ ਇਸ ਦੇ ਵਿੱਚ ਅਸੀਂ ਪਹਿਲਾਂ ਹੀ ਥੋੜ੍ਹਾ ਜਿਹਾ ਬਟਰ ਪੇਪਰ ਲਗਾ ਦਿੱਤਾ ਹੈ, ਜਿਸ ਦੇ ਨਾਲ ਇਸ ਦਾ ਸਾਨੂੰ ਚਿਪਕਣ ਦਾ ਕੋਈ ਡਰ ਨਹੀਂ। ਤੇ ਇਸ ਤਰ੍ਹਾਂ ਫਿਰ ਅਸੀਂ ਗ੍ਰੀਨ ਲੇਅਰ ਇਸ ਤਰ੍ਹਾਂ ਲਗਾ ਦੇਣੀ ਹੈ। ਲਓ ਜੀ, ਚੰਗੀ ਤਰ੍ਹਾਂ ਗ੍ਰੀਨ ਸਾਈਡ ਸਾਨੇ ਚਿਪਕਾ ਦਿੱਤੀ ਹੈ ਤੇ ਹੁਣ ਅਸੀਂ ਇਸ ਦੇ ਉੱਪਰ ਰੈੱਡ ਲੇਅਰ ਨੂੰ ਲਗਾਵਾਂਗੇ ਤੇ ਇਸ ਤਰ੍ਹਾਂ ਡਬਲ ਲੇਅਰਾਂ ਵਾਲੀ ਸਾਡੀ ਬਰਫੀ ਬਣ ਜਾਵੇਗੀ। ਇਸ ਤਰ੍ਹਾਂ ਲਗਾ ਕੇ ਅਸੀਂ ਇਸ ਨੂੰ ਘੱਟੋ ਘੱਟ ਦੋ ਜਾਂ ਚਾਰ ਘੰਟਿਆਂ ਦੇ ਲਈ ਫਰਿੱਜ ਦੇ ਵਿੱਚ ਲਗਾ ਦੇਣਾ ਹੈ। ਜੇਕਰ ਸਾਨੂੰ ਇਹ ਬਰਫੀ ਜਲਦੀ ਕੱਟਣੀ ਹੈ ਤਾਂ ਅਸੀਂ ਇਸ ਨੂੰ ਫਰੀਜ਼ਰ ਦੇ ਵਿੱਚ ਵੀ ਲਗਾ ਸਕਦੇ ਹਾਂ। ਲਓ ਜੀ, ਸਾਡੀ ਬਰਫੀ ਬਣ ਗਈ ਆ ਤੇ ਹੁਣ ਇਸ ਤਰ੍ਹਾਂ ਅਸੀਂ ਇਸ ਦੀਆਂ ਸਾਈਡਾਂ 'ਤੇ ਚਾਕੂ ਫੇਰ ਦੇਵਾਂਗੇ ਤਾਂ ਜੋ ਇਹ ਡੱਬੇ ਦੇ ਨਾਲ ਨਾ ਚਿਪਕੇ। ਬਟ ਸਾਡੀ ਬਰਫੀ ਬਿਲਕੁਲ ਵੀ ਡੱਬੇ ਦੇ ਨਾਲ ਨਹੀਂ ਚਿਪਕੀ ਹੋਈ ਹੈ, ਵੇਖਣ ਵਿੱਚ ਹੀ ਸਾਨੂੰ ਪਤਾ ਲੱਗ ਰਿਹਾ ਹੈਗਾ। ਤੇ ਹੁਣ ਅਸੀਂ ਇਸ ਤਰ੍ਹਾਂ ਕਿਸੇ ਹੋਰ ਬਰਤਨ 'ਤੇ ਇਸ ਤਰ੍ਹਾਂ ਡੱਬੇ ਨੂੰ ਟੇਢਾ ਕਰ ਦਿੱਤਾ ਤੇ ਵੇਖੋ ਸਾਡੀ ਜਿਹੜੀ ਬਰਫੀ ਕਿੰਨੀ ਜ਼ਿਆਦਾ ਵਧੀਆ ਬਣੀ ਹੈ। ਇਸ ਨੂੰ ਅਸੀਂ ਕਿਵੇਂ ਵੀ ਚੱਕੀਏ, ਨਾ ਤਾਂ ਇਹ ਬਰਤਨ ਦੇ ਨਾਲ ਚਿਪਕ ਰਹੀ ਹੈ ਤੇ ਨਾ ਹੀ ਇਹ ਹੱਥਾਂ ਦੇ ਨਾਲ ਚਿਪਕ ਰਹੀ ਹੈ। ਲਓ ਜੀ, ਇਸ ਤਰ੍ਹਾਂ ਹੁਣ ਅਸੀਂ ਇਸ ਨੂੰ ਬਿਲਕੁਲ ਜਿਹੜੀ ਸ਼ੇਪ ਦੇ ਵਿੱਚ ਜਿੰਨਾ ਕੁ ਸਾਈਜ਼ ਬਰਫੀ ਦਾ ਹਲਵਾਈ ਰੱਖਦੇ ਨੇ, ਉਸੇ ਦੇ ਅਕੋਰਡਿੰਗ ਹੀ ਅਸੀਂ ਕੱਟ ਕਰ ਦੇਣਾ ਹੈ। ਵੇਖੋ, ਇਹਨਾਂ ਨੂੰ ਕੱਟਣਾ ਵੀ ਕਾਫੀ ਜ਼ਿਆਦਾ ਸੌਖਾ ਹੈਗਾ, ਕੋਈ ਮੁਸ਼ਕਿਲ ਨਹੀਂ ਆਉਂਦੀ ਬਿਲਕੁਲ ਵੀ। ਇਹ ਕੋਈ ਬਰਫੀ ਤੁਹਾਡੀ ਚਿਪਕੇਗੀ ਨਹੀਂ। ਅਸੀਂ ਇਸ ਦੇ ਵਿੱਚ ਕੋਈ ਵੀ ਘੀ ਵਗੈਰਾ ਦਾ ਇਸਤੇਮਾਲ ਨਹੀਂ ਕੀਤਾ, ਬਟ ਅਸੀਂ ਫਿਰ ਵੀ ਕਿੰਨੀ ਜ਼ਿਆਦਾ ਵਧੀਆ ਬਰਫੀ ਬਣਾ ਕੇ ਤਿਆਰ ਕਰ ਲਈ ਹੈ। ਅਤੇ ਇਸ ਨੂੰ ਬਣਾਉਣ ਵਿੱਚ ਵੀ ਕੋਈ ਬਹੁਤਾ ਸਮਾਂ ਜਾਂ ਸਮਾਨ ਨਹੀਂ ਲੱਗਿਆ, ਬਹੁਤ ਹੀ ਸਿੰਪਲ ਬਣਾਉਣੀ ਇਹ ਬਰਫੀ।
ਤੁਸੀਂ ਵੀ ਇਸ ਨੂੰ ਆਪਣੇ ਘਰ ਦੇ ਵਿੱਚ ਇੱਕ ਵਾਰ ਟਰਾਈ ਜ਼ਰੂਰ ਕਰਕੇ ਵੇਖਿਓ ਤੇ ਤੁਹਾਡੀ ਬਰਫੀ ਕਿੱਦਾਂ ਦੀ ਬਣੀ ਮੈਨੂੰ ਕਮੈਂਟਸ ਕਰਕੇ ਜ਼ਰੂਰ ਦੱਸਿਓ। ਇਹੋ ਜਿਹੀਆਂ ਹੋਰ ਨਵੀਆਂ-ਨਵੀਆਂ ਵੀਡੀਓਜ਼ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਦੇ ਦਿੱਤੇ ਹੋਏ ਬੈਲ ਦੇ ਆਈਕਨ ਨੂੰ ਜ਼ਰੂਰ ਪ੍ਰੈਸ ਕਰੋ, ਤਾਂ ਜੋ ਜਦੋਂ ਵੀ ਅਸੀਂ ਇਸ ਚੈਨਲ ਤੇ ਕੋਈ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਜਾਵੇ।